ਤੇਹੀ ਕਹਿੰਦੇ ਆ ਵੀ ਨਾਮ ਜਦੋਂ ਜਪਦੇ ਆ ਸਾਡਾ ਮਨ ਨਹੀਂ ਲੱਗਦਾ ਜੀ ਮਨ ਲੱਗੇ ਨਾ ਲੱਗੇ ਜਪੀ ਚੱਲੋ ਜਿਹੜਾ ਬੀਜ ਹੁੰਦਾ ਨਾ ਭਾਵੇਂ ਸਿੱਧਾ ਡਿੱਗ ਜਾਵੇ ਧਰਤੀ ਚ ਭਾਵੇਂ 빙ਾ ਡਿੱਗ ਡ ਜਾਵੇ ਉੱਠਾ ਡਿੱਗ ਜਾਵੇ ਉਹਨੇ ਉਗਣਾ ਹੀ ਉਗਣਾ ਤੁਸੀਂ ਨਾਮ ਜਪੋਗੇ ਤੁਹਾਡਾ ਮਨ ਲੱਗੇ ਨਾ ਲੱਗੇ ਫਲ ਮਿਲਣਾ ਹੀ ਮਿਲਣਾ ਅਮਰਤ ਪੀਓਗੇ ਨਾ ਉਹਨੇ ਆਪਣਾ ਫਲ ਦਿਖਾਉਣਾ ਹੀ ਹੈ અમર કર દેના અમૃત ને ਇਸੇ ਤਰ੍ਹਾਂ ਜੇ ਮੂਲ ਮੰਤਰ ਸਾਹਿਬ ਜਪੋਂਗੇ ਨਾ ਮੰਗੋ ਨਾ ਮੰਗੋ ਪਰਮੇਸ਼ਰ ਤੋਂ ਕੁਝ ਵੀ ਨਾ ਮੰਗੋ ਜੇ ਮਹਾਰਾਜ ਕਿਤੇ ਖੁਸ਼ੀ ਵਿੱਚ ਆਗੇ ਨਾ ਵੀ ਇਹਨੂੰ ਮੈਂ ਬਾਦਸ਼ਾਹੀ ਦੇਣੀ ਹੈ ਕਿਸੇ ਦਾ ਪਿਓ ਨਹੀਂ ਰੋਕ ਸਕਦਾ ਜਦੋਂ ਮਹਾਰਾਜ ਕਿਰਪਾ ਕਰਨ ਤੇ ਆਣ ਸਾਹ ਸੰਗਤ ਰਜਾ ਦੇਂਦੇ ਸੋ ਗੁਰੂ ਨਾਨਕ ਸਾਹਿਬ ਨਾਲ ਜੁੜੀਏ ਇਹ ਤੋਂ ਵੱਡਾ ਦੁਨੀਆ ਤੇ ਕੋਈ ਨਹੀਂ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ